Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੁਨਰ ਸੁਰਜੀਤ akalidal, ਪੁਨਰ ਸੁਰਜੀਤ akalidal ਸੁਰਜੀਤ ਹੋਣ ਤੋਂ ਪਹਿਲਾਂ ਹੀ ਖੇਰੂ ਖੇਰੂ ਹੋ ਰਿਹਾ, ਪੂਰੀ ਤਰ੍ਹਾਂ ਪੁੰਗਰਨ ਤੋਂ ਪਹਿਲਾਂ ਹੀ ਖਿੱਲਰਨ ਲੱਗਿਆ, ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸਰਗਰਮ ਸਿਆਸਤ ਦੇ ਵਿੱਚ ਕੁੱਦਣ ਤੋਂ ਪਹਿਲਾਂ ਹੀ ਮੈਦਾਨ ਛੱਡਣ ਲੱਗਿਆ। 2 ਦਸੰਬਰ ਦੇ ਹੁਕਮਨਾਮੇ, 2 ਦਸੰਬਰ ਦੇ ਹੁਕਮਨਾਮਿਆਂ ਦੇ ਆਧਾਰ ਦੇ ਉੱਤੇ 7 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਚੋਂ 2 ਮੈਂਬਰਾਂ ਦਾ ਕਿਨਾਰਾ ਕਰ ਜਾਣਾ, 5 ਮੈਂਬਰਾਂ ਵੱਲੋਂ ਪੂਰੀ ਸ਼ਿੱਦਤ ਨਾਲ ਮੈਂਬਰਸ਼ਿਪ ਮੁਹਿੰਮ ਤੋਰਨਾ, ਵੱਖੋ ਵੱਖ ਲੀਡਰ, ਉਹ ਅਕਾਲੀ ਵਰਕਰ, ਉਹ ਅਕਾਲੀ ਲੀਡਰ ਜਿਹੜੇ ਇਸ ਸਮੁੱਚੀ ਸਿਆਸਤ ਤੋਂ ਮੁੱਖ ਮੋੜ ਗਏ ਸੀ, ਉਚਾਟ ਹੋ ਗਿਆ ਸੀ ਜਿਨ੍ਹਾਂ ਦਾ ਮਨ, ਉਹਨਾਂ ਨੇ ਮੁੜ ਕੇ ਸਰਗਰਮ ਕਰਨਾ ਤੇ ਕਿਤੇ ਲਿਆ ਕੇ ਮੂਹਰੇ 15 ਲੱਖ ਦੀ ਮੈਂਬਰਸ਼ਿਪ ਰੱਖ ਦੇਣਾ ਤੇ ਉਹਦੇ ਵਿੱਚੋਂ ਇੱਕ ਪੰਥਕ ਕੌਂਸਲ ਦਾ ਚੁਣਿਆ ਜਾਣਾ ਤੇ ਇੱਕ ਰਾਜਨੀਤਿਕ ਵਿੰਗ ਦਾ ਚੁਣਿਆ ਜਾਣਾ। ਬੀਬੀ ਸਤਵੰਤ ਕੌਰ ਹੋਰਾਂ ਨੂੰ ਪੰਥਕ ਕੌਂਸਲ ਦਾ ਮੁਖੀ ਲਾ ਕੇ ਕਿ ਜੀ ਲਓ ਜੀ, ਕੁੰਡਾ ਰਹੇਗਾ ਰਾਜਨੀਤੀ ਦੇ ਉੱਤੇ ਧਰਮ ਦਾ, ਤੇ ਦੂਏ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਕਿ ਲਓ ਜੀ, ਅਸੀਂ ਹੁਣ ਨਵੇਂ ਏਜੰਡੇ ਨਾਲ ਅੱਗੇ ਵਧਾਂਗੇ। ਉਸ ਸਮੇਂ ਕੁਝ ਫੈਸਲੇ ਬੜੇ ਉਸਾਰੂ ਨਜ਼ਰ ਆਏ ਕਿ ਹਾਂਜੀ, ਮੂੰਹ ਮੁਲਾਜ਼ਾ ਨਹੀਂ ਦੇਖਿਆ ਜਾਊਗਾ, ਕੋਈ ਜਾਤ ਆਧਾਰਿਤ ਵਿੰਗ ਨਹੀਂ ਬਣਨਗੇ, ਬੜਾ ਕੁਝ ਨਵਾਂ ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ। ਗਿਣਤੀ ਜਿੰਨੀ ਪਾਰਟੀ ਦਾ ਸੰਵਿਧਾਨ ਕਹਿੰਦਾ ਉਸੇ ਅਨੁਸਾਰ ਹੋਊਗੀ, ਐ ਨਹੀਂ ਕਿ ਜਿੰਨਾ ਜੀ ਕਿਤੇ ਪ੍ਰਧਾਨ ਜੀ ਲਾ ਦਿਓ, ਪ੍ਰਧਾਨ ਜੀ ਦੀ ਬਜਾਏ ਸਮੁੱਚੀ ਕਮੇਟੀ ਫੈਸਲਾ ਲਊਗੀ। ਇਸ ਤਰ੍ਹਾਂ ਦੀਆਂ ਗੱਲਾਂ ਲੱਗਿਆ ਕਿ ਸ਼ਾਇਦ ਕੁਝ ਪੰਥਕ ਲੀਹ ਤੇ ਪਰਤਣ ਦੀ ਕਵਾਇਦ ਹੈ। ਲੱਗਿਆ ਕਿ ਸ਼ਾਇਦ akalidal ਦੀਆਂ ਜੋ ਰੋਹ ਰੀਤਾਂ ਰਹੀਆਂ ਉਹਦੇ ਅਨੁਸਾਰ ਪੁਨਰ ਸੁਰਜੀਤ akalidal ਸੁਰਜੀਤ ਹੋਣਾ ਚਾਹੁੰਦਾ ਹੈ। ਪਰ ਹੌਲੀ ਹੌਲੀ ਗੱਲ ਮੱਠੀ ਪੈਣ ਲੱਗ ਪਈ। ਚੋਣ ਹੋ ਗਈ, ਇਜਲਾਸ ਹੋ ਗਿਆ, ਬੰਦੇ ਚੁਣ ਹੋ ਗਏ, ਉਹ ਤੋਂ ਬਾਅਦ ਛਮਾਹੀ ਤਿਮਾਹੀ ਜੇ ਵਿੱਚ ਨਵੇਂ ਨਾਮ ਆਉਣ ਲੱਗ ਪਏ ਕਿ ਇਹਨੂੰ ਉੱਪਰ ਕਰ ਲਓ ਜੀ, ਇਹਨੂੰ ਰਹਿਣ ਦਿਓ ਜੀ ਖਜ਼ਾਨਚੀ ਜੀ, ਇਹਨੂੰ ਤਾਂ ਸੀਨੀਅਰ ਮੀਤ ਪ੍ਰਧਾਨ ਬਣਾ ਲਓ ਜੀ, ਇਹਨੂੰ ਮੀਤ ਪ੍ਰਧਾਨ ਜੀ, ਇਹਨੂੰ ਵੀ ਪਾ ਲਓ ਜੀ, ਉਹਨੂੰ ਵੀ ਪਾ ਲਓ ਜੀ, ਪਤਾ ਨਹੀਂ ਕੀ ਕੁਛ ਹੋਣ ਲੱਗ ਪਿਆ। ਇਹ ਸਭ ਕੁਝ ਹੁੰਦਾ ਦਿਖਿਆ, ਪਰ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੀ ਸਥਿਤੀ ਦੇ ਉੱਤੇ, ਰਾਜਨੀਤਿਕ ਪੰਥਕ ਮਸਲਿਆਂ ਦੇ ਉੱਤੇ ਕਿਤੇ ਪੁਨਰ ਸੁਰਜੀਤ ਰੜਕਦਾ ਨਹੀਂ ਦਿਖਿਆ। ਹਾਂ, ਜੇ ਰੜਕਿਆ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਕੁਝ ਲੀਡਰਾਂ ਦੇ ਹਵਾਲੇ ਨਾਲ ਰੜਕਦਾ ਦਿਖਿਆ ਕਿ ਰਖੜਾ ਆਪਣੇ ਦਮ ਤੇ, ਚੰਦੂ ਮਾਜਰਾ ਆਪਣੇ ਦਮ ਤੇ, ਮਨਪ੍ਰੀਤ ਇਆਲੀ ਆਪਣੇ ਦਮ ਤੇ। ਉੱਥੇ ਵੀ ਪੁਨਰ ਸੁਰਜੀਤ ਅਕਾਲੀ ਦਲ ਨਹੀਂ ਦਿਖਿਆ। ਲੀਡਰ ਦਿਖੇ ਤੇ ਲੀਡਰਾਂ ਨੇ ਆਪਣੇ ਦਮ ਦੇ ਉੱਤੇ ਆਪਣੇ ਉਮੀਦਵਾਰ ਆਜ਼ਾਦ ਚੋਣ ਲੜਾ ਕੇ ਜਿਤਾਏ। ਵੈਸੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਕੋਈ ਅਧਿਕਾਰਤ ਚੋਣ ਨਿਸ਼ਾਨ ਨਹੀਂ ਮਿਲਿਆ ਸੀ, ਇਸ ਲਈ ਉਹਨਾਂ ਨੇ ਆਜ਼ਾਦ ਦੇ ਕੋਟੇ ਚੋਂ ਹੀ ਚੋਣ ਲੜੀ, ਪਰ ਉੱਥੇ ਦਸਤਕ ਦਿੱਤੀ। ਪਰ ਉਹ ਦਸਤਕ ਪੁਨਰ ਸੁਰਜੀਤ ਦੀ ਨਹੀਂ ਸੀ, ਉਹ ਦਸਤਕ ਮਨਪ੍ਰੀਤ ਇਆਲੀ ਦੀ ਸੀ, ਉਹ ਦਸਤਕ ਸੁਰਜੀਤ ਸਿੰਘ ਰੱਖੜਾ ਦੀ ਸੀ ਜਾਂ ਹੋਰ ਇੰਜ ਲੀਡਰਾਂ ਦੀ। ਸੰਕੇਤਕ ਭਾਵ ਤੁਸੀਂ ਸਮਝ ਰਹੇ ਹੋ। ਹੁਣ ਇਸ ਤੋਂ ਅੱਗੇ ਮਨਪ੍ਰੀਤ ਸਿੰਘ ਇਆਲੀ ਨੇ ਬਾਗੀ ਸੁਰ ਅਲਾਪਿਆ। ਉਹ ਬਾਗੀ ਸੁਰ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਚੁਣੌਤੀ ਦਿੰਦਾ, ਜਿਹੜਾ ਬਾਗੀ ਸੁਰ ਬਾਦਲ ਧਿਰ ਨੂੰ ਵੀ ਚੁਣੌਤੀ ਦਿੰਦਾ, ਜਿਹੜਾ ਬਾਗੀ ਸੁਰ 2 ਦਸੰਬਰ ਵਾਲੇ ਫੈਸਲਿਆਂ ਤੋਂ ਵੀ ਮੋੜਾ ਕੱਟਦਾ। ਇੱਕ ਸਵਾਲ ਸੁਖਬੀਰ ਸਿੰਘ ਬਾਦਲ ਮੂਹਰੇ ਲਗਾਤਾਰ ਇਹ ਅੜ ਕੇ ਖੜਦਾ ਸੀ ਕਿ ਜੋ ਤੁਸੀਂ ਕਬੂਲਿਆ ਤੇ ਉਹਦੇ ਆਧਾਰ ਤੇ ਜੋ ਤੁਹਾਨੂੰ ਧਾਰਮਿਕ ਸਜ਼ਾ ਤਨਖਾਹ ਰੂਪ ਚ ਲੱਗੀ, ਤੁਸੀਂ ਧਾਰਮਿਕ ਪੱਖ ਤੋਂ ਤਾਂ ਭੁਗਤ ਕੇ ਆ ਗਏ, ਰਾਜਨੀਤਿਕ ਪੱਖ ਤੋਂ ਕਿਨਾਰਾ ਕਰ ਗਏ। ਇਹ ਸਵਾਲ ਸੁਖਬੀਰ ਮੂਹਰੇ ਖੜਾ ਸੀ, ਪਰ ਮਨਪ੍ਰੀਤ ਇਆਲੀ ਨੇ ਹੁਣ ਜਿਸ ਤਰ੍ਹਾਂ ਮੋੜਾ ਕੱਟਿਆ ਕਿ ਜੀ ਸਾਡਾ ਕੰਮ ਤਾਂ ਭਰਤੀ ਕਰਨਾ ਸੀ, ਅਸੀਂ ਤਾਂ ਆਪਣਾ ਰੋਲ ਨਿਭਾਤਾ, ਅਸੀਂ ਤਾਂ ਜੀ ਪੰਥਕ ਕੌਂਸਲ ਦੇ ਵਿੱਚੋਂ ਪੰਥਕ ਏਕਤਾ ਦੀ ਅਗਵਾਈ ਕਰ ਰਹੇ ਹਾਂ, ਉਧਰ ਸੇਵਾ ਕਰ ਰਹੇ ਹਾਂ, ਮੈਂ ਜੀ ਕਿਸੇ ਧਿਰ ਨਾਲ ਨਹੀਂ, ਮੇਰੇ ਮਨ 'ਚ ਪੀੜ ਹੈ ਜੀ ਕਿ ਅਸੀਂ ਲੜੇ ਤਾਂ ਜ਼ਰੂਰ ਪਰ ਸਾਡੇ ਕੋਲ ਤੱਕੜੀ ਚੋਣ ਨਿਸ਼ਾਨ ਨਹੀਂ ਸੀ। ਇਹ ਸਾਰੀਆਂ ਚਾਰਜੋਈਆਂ ਨੇ ਸੰਕੇਤ ਦਿੱਤਾ ਕਿ ਮਨਪ੍ਰੀਤ ਇਆਲੀ ਪੁਨਰ ਸੁਰਜੀਤ ਅਕਾਲੀ ਦਲ ਤੋਂ ਲਗਭਗ ਕਿਨਾਰਾ ਕਰ ਗਏ ਨੇ। ਇਸ ਸੰਕੇਤ ਦੇ ਉੱਤੇ ਮੋਹਰ ਲੱਗੀ ਜਦੋਂ ਆਲੇ ਦੁਆਲੇ ਪਹੁੰਚ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਟੁੱਟ ਭੱਜ ਤਾਂ ਬਹੁਤ ਦੇਰ ਤੋਂ ਹੈ ਜਨਾਬ। ਚੰਡੀਗੜ੍ਹ 'ਚ ਦਫ਼ਤਰ ਲੱਭਣ ਦੀ ਜਦੋਜਹਿਦ ਤੁਰੀ, ਦਫ਼ਤਰ ਲੱਭ ਲਿਆ ਗਿਆ ਪੁਨਰ ਸੁਰਜੀਤ ਅਕਾਲੀ ਦਲ ਦਾ, ਉਹ 'ਚ ਕੰਪਿਊਟਰ ਸ਼ੰਪਿਊਟਰ ਲੱਗੇ ਤੇ ਕਹਿੰਦੇ ਪ੍ਰਧਾਨ ਜੀ ਵਾਲਾ ਗਰੁੱਪ ਆਪਣਾ ਸਮਾਨ ਲੈ ਕੇ ਤੁਰ ਗਿਆ, ਦੂਏ ਵਾਲੇ ਅਜੇ ਰੱਖੀ ਬੈਠੇ ਨੇ ਤੇ ਕਹਿੰਦੇ ਜੀ ਪ੍ਰਧਾਨ ਜੀ ਦੇ ਨਾਲ ਰਾਬਤਾ ਨਹੀਂ ਹੁੰਦਾ ਕਿਸੇ ਦਾ, ਦੂਜੀਆਂ ਧਿਰਾਂ ਆਪਣੀ ਮਰਜ਼ੀ ਨਾਲ ਚੱਲਣਾ ਚਾਹੁੰਦੀਆਂ ਨੇ, ਪ੍ਰਧਾਨ ਜੀ ਆਪਣੇ ਤਰੀਕਾ ਕਾਰ ਨਾਲ ਚੱਲਣਾ ਚਾਹੁੰਦੇ ਨੇ, ਸੋ ਤਾਲਮੇਲ ਨਹੀਂ ਬੈਠ ਰਿਹਾ। ਇੱਕ ਪਾਸੇ ਕਹਿੰਦੇ ਬਾਦਲ ਧਿਰ ਹੈ ਜਿਹੜੀ ਫੈਸਲਾ ਕਰਕੇ ਬੈਠੀ ਹੈ ਕਿ ਵੀ ਚੰਦੂ ਮਾਜਰਾ, ਬੀਬੀ ਜਗੀਰ ਕੌਰ ਹੈ ਤੇ ਚਰਨਜੀਤ ਬਰਾੜ, ਇਹਨਾਂ ਨੂੰ ਨੇੜੇ ਨਹੀਂ ਲਿਆਉਣਾ ਆਪਾਂ, ਬਾਕੀ ਜੇ ਆਉਣਾ ਚਾਹਣ ਆ ਜਾਣ। ਤੇ ਮਨਪ੍ਰੀਤ ਇਆਲੀ ਬਾਰੇ ਇਹਨਾਂ ਹੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਖੁਦ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜਾ ਕੇ ਉਹਨਾਂ ਦੇ ਦਾਖਾ ਹਲਕੇ 'ਚ ਕਿਹਾ ਸੀ ਕਿ ਭਾਈ ਇਹ ਤਾਂ ਗੱਦਾਰ ਹੈ ਜੀ, ਜਦ ਤੱਕ ਮੈਂ ਪ੍ਰਧਾਨ ਹਾਂ ਤਦ ਤੱਕ ਭੁੱਲ ਜਵੇ। ਸੋ ਇਸ ਲਈ ਇਹ ਲੀਡਰ ਤਾਂ ਕਹਿੰਦੇ ਜੀ ਉਧਰ ਤੋਂ ਜਾਣ ਦਾ ਕੋਈ ਰਾਹ ਨਹੀਂ ਮਿਲਦਾ, ਪਰ ਇੱਧਰ ਕਹਿੰਦੇ ਜੀ ਪ੍ਰਧਾਨ ਜੀ ਨਾਲ ਵੀ ਤਾਲਮੇਲ ਨਹੀਂ ਬੈਠ ਰਿਹਾ ਇਹਨਾਂ ਦਾ, ਚੰਦੂ ਮਾਜਰੇ ਦਾ ਵੀ, ਜਗੀਰ ਕੌਰ ਦਾ ਵੀ, ਚਰਨਜੀਤ ਬਰਾੜ ਦਾ ਵੀ, ਮਨਪ੍ਰੀਤ ਇਆਲੀ ਦਾ ਵੀ, ਇਸ ਲਈ ਤਾਂ ਪਹਿਲਾਂ ਹੀ ਦੂਰ ਦੂਰ ਨੇ। ਤੇ ਪ੍ਰਧਾਨ ਜੀ ਦੇ ਨੇੜਲੇ ਕਹਿੰਦੇ ਮਨਪ੍ਰੀਤ ਇਆਲੀ ਦੇ ਬਿਆਨ ਤੇ ਕਿ ਚਲੋ ਜੀ ਵਧੀਆ ਹੋਇਆ, ਹੁਣ ਅਸੀਂ ਸਹੀ ਰੂਪ 'ਚ ਕੰਮ ਕਰਾਂਗੇ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਉਧਰ ਜਿਹੜੇ ਕਹਿੰਦੇ ਅਸੀਂ ਤਾਂ 5 ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਨ ਆਏ ਸੀ ਮਨਪ੍ਰੀਤ ਇਆਲੀ, ਮੇਰਾ ਕਿਸੇ ਤਰ੍ਹਾਂ ਨਾਲ ਸੰਬੰਧ ਨਹੀਂ, ਉਹਨਾਂ ਨੇ ਮੈਂਬਰੀ ਦੀ ਪਰਚੀ ਕਟਾਈ ਸੀ। ਪੁਨਰ ਸੁਰਜੀਤ ਅਕਾਲੀ ਦਲ ਦੀ ਜਦੋਂ ਪਰਚੀ ਕੱਟ ਹੋਈ, ਗਿਆਨੀ ਹਰਪ੍ਰੀਤ ਸਿੰਘ ਦੀ ਪਰਚੀ ਕੱਟਣ ਦੀ ਪ੍ਰਕਿਰਿਆ 'ਚ ਮਨਪ੍ਰੀਤ ਇਆਲੀ ਨੇ, ਤੇ ਫਿਰ ਉਹ ਕਿਵੇਂ ਕਹਿ ਰਹੇ ਨੇ ਕਿ ਮੈਂ ਇਹਦਾ ਹਿੱਸਾ ਨਹੀਂ? ਫਿਰ ਉਹਨਾਂ ਕੋਲ ਅਹੁਦਾ ਦਿੱਤਾ ਗਿਆ ਉਹਨਾਂ ਨੂੰ। ਉਹ ਕਹਿੰਦੇ ਜੀ ਮੈਂ ਵਿਧਾਨ ਸਭਾ ਦੇ ਵਿੱਚ ਤਾਂ akalidal, ਬਿਲਕੁਲ ਤਕਨੀਕੀ ਤੌਰ ਤੇ ਸ਼੍ਰੋਮਣੀ akalidal ਬਾਦਲ ਧਿਰ ਦੇ ਵਿਧਾਇਕ ਹੋ ਤੁਸੀਂ, ਨਾ ਉਹਨਾਂ ਨੇ ਤੁਹਾਨੂੰ ਹਟਾਇਆ ਨਾ ਤੁਸੀਂ ਹਟੇ, ਸੋ ਇਸ ਲਈ ਵਿਧਾਇਕੀ ਬਚੀ ਹੋਈ ਹੈ, ਉਹ ਤਾਂ ਨੰਬਰ ਦੀ ਖੇਡ ਹੈ। ਉਹ ਇਸ ਤਰੀਕਾ ਕਾਰ ਨਾਲ ਤਾਂ ਮਤਲਬ ਡਾਕਟਰ ਸੁੱਖੀ ਵੀ ਅਜੇ ਤੱਕ akalidal ਦੇ MLA ਨੇ, ਪਰ ਉਹ ਉਹਦਾ ਚੇਅਰਮੈਨ ਬਣੀ ਬੈਠੇ ਨੇ, ਉਹਨਾਂ ਦੀ ਤਾਂ ਬਿਲਕੁਲ ਹੀ ਵੱਖਰਾ ਮਸਲਾ। ਸੋ ਇਸ ਲਈ ਇਹ ਸਵਾਲ ਨਹੀਂ ਹੈਗਾ ਕਿ ਤੁਸੀਂ ਮੈਂਬਰ ਦੇ ਤੌਰ ਤੇ ਕਿੱਧਰ ਵਿਚਰੇ ਹੋ, ਪਰ ਤੁਸੀਂ ਹਕੀਕਤ 'ਚ ਕਿੱਥੇ ਸੀ ਤੇ ਪ੍ਰਧਾਨ ਜੀ ਨਾਲ ਰਾਬਤਾ ਕਿਉਂ ਨਹੀਂ ਬਣਿਆ, ਜਾਂ ਪ੍ਰਧਾਨ ਜੀ ਨੇ ਤੁਹਾਡੇ ਨਾਲ ਰਾਬਤਾ ਕਿਉਂ ਨਹੀਂ ਰੱਖਣਾ ਚਾਹਿਆ, ਜਾਂ ਪਾਰਟੀ ਦੇ ਅੰਦਰ ਟੁੱਟ ਭੱਜ। ਇਹ ਮਨਪ੍ਰੀਤ ਇਆਲੀ ਤਾਂ ਇੱਕ ਪਹਿਲਾ ਸੂਤਰ ਹੈ, ਪਹਿਲ ਕੌਣ ਕਰੂਗਾ ਉਹਦਾ ਇੰਤਜ਼ਾਰ ਸੀ। ਹੁਣ ਕਈ ਬਾਹਰ ਆਉਣਗੇ ਇਹਦੇ ਵਿੱਚੋਂ, ਕੀ ਉਹਨਾਂ ਨੂੰ ਪੁਨਰ ਸੁਰਜੀਤ ਅਕਾਲੀ ਦਲ ਡੁੱਬਦਾ ਜਹਾਜ਼ ਦਿਖਣ ਲੱਗਿਆ? ਕੀ ਕਈ ਤਰ੍ਹਾਂ ਦਾ ਰਾਬਤਾ sukhbirbadal ਨਾਲ ਹੋ ਗਿਆ? ਉਹ ਪੁਰਾਣੀ ਤਨਖਾਹ ਤੇ ਕੰਮ ਕਰਨ ਲਈ ਤਿਆਰ ਨੇ, sukhbirbadal ਦੇ ਪਿੱਛੇ ਲੱਗ ਕੇ ਤੁਰਨ ਲਈ ਤਿਆਰ ਨੇ? ਫਿਰ ਜੇ ਇਹੀ ਕੁਝ ਕਰਨਾ ਸੀ, ਫਿਰ ਸ਼ਿਕਾਇਤਾਂ ਲੈ ਕੇ ਜਿਹੜੀਆਂ ਗਏ ਸੀ ਉਹਦਾ ਕੀ ਆਧਾਰ ਰਹਿ ਗਿਆ? ਤੇ ਇੱਧਰ ਮਨਪ੍ਰੀਤ ਇਆਲੀ ਕੀ ਇੱਕ ਮਹੀਨੇ ਦਾ ਅਲਟੀਮੇਟਮ ਦੇ ਕੇ ਪੰਥਕ ਏਕਤਾ ਦੇ ਹਵਾਲੇ ਨਾਲ ਅਕਾਲੀ ਦਲਾਂ ਦੀ ਏਕਤਾ ਦੇ ਰਾਹੀਂ sukhbirbadal ਦੇ ਨੇੜੇ ਜਾਣਾ ਚਾਹੁੰਦੇ ਨੇ, ਜਾਂ ਸਿਮਰਨਜੀਤ ਮਾਨ ਦਲ ਹੈ ਨਾ, ਕੁਝ ਹੋਰ ਪੰਥਕ ਧਿਰਾਂ ਤੇ ਅੰਮ੍ਰਿਤਪਾਲ ਵਾਲੀ ਧਿਰ, ਇਹਨਾਂ ਨੂੰ ਇਕੱਠਿਆਂ ਕਰਕੇ ਕੋਈ ਨਵੀਂ ਸਿਆਸੀ ਦ੍ਰਿਸ਼ ਦੇਖ ਰਹੇ ਨੇ? ਕੁਝ ਵੀ ਹੋਵੇ, ਪਰ ਨਵਾਂ ਮੋੜ ਕੱਟ ਲਿਆ ਜਨਾਬ। ਹੁਣ ਇਸ ਨਵੇਂ ਮੋੜ ਦੇ ਵਿੱਚ ਹੋਏਗਾ ਕੀ, ਇਹ ਵਾਚਣ ਤੇ ਸਮਝਣ ਵਾਲੀ ਗੱਲ ਹੈ। ਪਰ ਪੁਨਰ ਸੁਰਜੀਤ ਅਕਾਲੀ ਦਲ ਖਿੱਲਰਦਾ ਦਿਖਣ ਲੱਗਿਆ। ਮਨਪ੍ਰੀਤ ਇਆਲੀ ਦਾ ਬਾਗੀ ਸੁਰ ਇਹ ਦੱਸਣ ਲੱਗਿਆ ਕਿ ਹੋਰ ਬਗਾਵਤਾਂ ਉੱਠਣਗੀਆਂ, ਇਹ ਤੋਂ ਬਾਅਦ ਹੋਰ ਕਈ ਤਿਆਰ ਨੇ, ਉਹ ਚਾਹੇ ਇਸ ਢਾਂਚੇ ਚੋਂ ਬਾਹਰ ਆਉਣ ਤੇ ਚਾਹੇ ਕਿਸੇ ਨਵੇਂ ਢਾਂਚੇ 'ਚ ਫਿੱਟ ਹੋਣ ਤੇ ਚਾਹੇ ਪੁਰਾਣੇ ਢਾਂਚੇ 'ਚ ਹੀ, ਪੁਰਾਣੇ ਸਾਂਚੇ 'ਚ ਹੀ ਦਿਸਣ, ਹੋਣਾ ਬਹੁਤ ਕੁਝ ਹੈ। ਪੰਥਕ ਚੁਣੌਤੀ ਤਾਂ ਇੱਕ ਹੋਰ ਨਵੀਂ ਆ ਖੜੀ ਹੋਈ ਹੈ ਜੀ। ਇੱਕ ਪਾਸੇ ਉਹ ਚੁਣੌਤੀ ਸਰਕਾਰ ਲਈ ਦਿਖਦੀ ਹੈ, ਦੂਏ ਪਾਸੇ ਉਹ ਚੁਣੌਤੀ ਸ਼੍ਰੋਮਣੀ ਕਮੇਟੀ ਲਈ ਦਿਖਦੀ ਹੈ, ਤੀਸਰੇ ਪਾਸੇ ਉਹ ਪੰਥਕ ਨੁਮਾਇੰਦਿਆਂ ਲਈ, ਅਕਾਲੀ ਦਲਾਂ ਲਈ, ਸਿੱਖ ਵਿਦਵਾਨਾਂ ਚਿੰਤਕਾਂ ਲਈ ਦਿਖਦੀ ਹੈ। ਇਹ ਚੁਣੌਤੀ ਦਾ ਆਧਾਰ ਬਣਿਆ ਜਿਹੜੇ ਪਵਿੱਤਰ ਸ਼ਹਿਰ ਐਲਾਨਣ ਦੀ ਪ੍ਰਕਿਰਿਆ, ਪਵਿੱਤਰ ਨਗਰੀਆਂ ਐਲਾਨਣ ਦੀ ਪ੍ਰਕਿਰਿਆ।
ਤੁਹਾਡੇ ਧਿਆਨ 'ਚ ਹੋਣਾ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਸੀ ਤਾਂ ਸਰਕਾਰ ਔਰ SGPC 'ਚ ਇੱਕ ਤਣਾਅ ਸੀ। ਉਸ ਤਣਾਅ ਦੇ ਦਰਮਿਆਨ ਵਿਧਾਨ ਸਭਾ ਦਾ ਸੈੱਟ ਲੱਗਿਆ ਉੱਥੇ ਤੇ ਸੈੱਟ ਲਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਅਸਲੀ ਗੁਰੂ ਦੇ ਸੇਵਕ ਤਾਂ ਅਸੀਂ ਹਾਂ, ਸਰਕਾਰ ਹੈ। ਤੇ ਉੱਥੋਂ ਸ੍ਰੀ ਅਨੰਦਪੁਰ ਸਾਹਿਬ ਨੂੰ, ਤਲਵੰਡੀ ਸਾਬੋ ਨੂੰ ਤੇ ਅੰਮ੍ਰਿਤਸਰ ਸਾਹਿਬ ਦੇ ਗੁਰੂ ਘਰ ਦੇ ਇਰਦ ਗਿਰਦ ਦੇ ਗਲਿਆਰੇ ਨੂੰ ਧਾਰਮਿਕ ਖੇਤਰ ਐਲਾਨਣ ਦੀ ਕਵਾਇਦ ਤੁਰੀ ਕਿ ਇਹ ਸ਼ਹਿਰ ਅੰਮ੍ਰਿਤਸਰ ਤੇ ਤਲਵੰਡੀ ਸਾਬੋ ਤੇ ਅੰਮ੍ਰਿਤਸਰ ਦਾ ਗਲਿਆਰਾ। ਬਾਅਦ ਚੋਂ ਸਵਾਲ ਉੱਠਣ ਲੱਗ ਪਏ ਕਿ ਵੀ ਘੱਟੋ ਘੱਟ ਪੁਰਾਤਨ ਸ਼ਹਿਰ ਤਾਂ ਐਲਾਨ ਦੇ, ਜੇ ਪੂਰਾ ਸ਼ਹਿਰ ਨਹੀਂ ਐਲਾਨ ਹੁੰਦਾ ਸੀ, ਦਰਵਾਜ਼ਿਆਂ ਦੇ ਦਾਇਰੇ 'ਚ ਆਉਂਦਾ ਸ਼ਹਿਰ ਤਾਂ ਐਲਾਨਿਆ ਜਾਂਦਾ। ਸੋ ਇਸ ਨੂੰ ਲੈ ਕੇ ਸਪੀਕਰ ਸਾਹਿਬ ਫਿਰ ਸਫਾਈ ਦੇਣਾ ਕਿ ਨਹੀਂ ਜੀ, ਉਹੀ ਪੁਰਾਣਾ ਸ਼ਹਿਰ ਹੈ ਜੀ, ਸਮਝਣ 'ਚ ਬੋਲਣ 'ਚ ਕੁਝ ਹੋ ਗਿਆ, ਜਦੋਂ ਕਿ ਮਤੇ 'ਚ ਪਾਸ ਇਹ ਹੋਇਆ ਸੀ। ਪਰ ਸਰਕਾਰ ਦਾ ਨੋਟੀਫਿਕੇਸ਼ਨ ਆ ਗਿਆ। ਸਰਕਾਰ ਦਾ ਨੋਟੀਫਿਕੇਸ਼ਨ ਆਇਆ ਕਿ ਵੀ ਇਹ ਤਿੰਨੋਂ ਸ਼ਹਿਰ ਅੱਜ ਤੋਂ ਪਵਿੱਤਰ ਨਗਰੀ ਹੋ ਗਏ। ਇਹਨਾਂ ਦੇ ਚੁਗਿਰਦੇ ਦੇ ਵਿੱਚ, ਇਹਨਾਂ ਦੇ ਗਲਿਆਰੇ ਦੇ ਵਿੱਚ ਤੰਬਾਕੂ, ਬੀੜੀ, ਸਿਗਰਟ, ਗੁਟਕਾ, ਜਰਦਾ, ਸਵਾਹ, ਖੇਹ ਅਜਿਹੀਆਂ ਨਸ਼ੇ ਵਾਲੀਆਂ ਚੀਜ਼ਾਂ ਜਾਂ ਸ਼ਰਾਬ, ਜੇ ਉਹ ਕਈ ਤਰ੍ਹਾਂ ਦੀ ਜਿਹੀ ਜਿਹੀ ਵੀ ਹੈਗੀ ਹੈ, ਉਹ ਨਹੀਂ ਵਿਕਣਗੇ। ਇਹਦੇ ਨਾਲ ਹੀ ਮੀਟ, ਮੱਛੀ, ਇਹ ਸਾਰਾ ਕੁਝ ਉਸ ਦਾਇਰੇ ਤੋਂ ਬਾਹਰ ਹੋਊਗਾ, ਹੱਦ ਤੋਂ ਬਾਹਰ ਹੋਊਗਾ। ਹੁਣ ਪਾਨ, ਜਰਦਾ, ਬੀੜੀ, ਸਿਗਰਟ, ਗੁਟਕਾ, ਨਸ਼ੀਲੀਆਂ ਪਦਾਰਥ, ਜੇ ਉਹ ਸ਼ਰਾਬ ਸ਼ਰੂਬ, ਇਹ ਇੱਥੇ ਤੱਕ ਤਾਂ ਠੀਕ ਸੀ। ਜਦੋਂ ਮੀਟ ਵਾਲਾ ਮਸਲਾ ਆਇਆ ਤਾਂ ਇਹਦੇ ਤੇ SGPC ਦੇ ਇੱਕ ਮਹਿਲਾ ਮੈਂਬਰ ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਹਤੀ ਬੀਬੀ ਕਿਰਨਜੋਤ ਕੌਰ ਨੇ ਸਪਸ਼ਟ ਰੂਪ 'ਚ ਇਤਰਾਜ਼ ਖੜਾ ਕਰਤਾ, ਖੁੱਲ੍ਹੇਆਮ ਆ ਕੇ, ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਲੰਬੀ ਚੌੜੀ ਪੋਸਟ ਪਾ ਕੇ, ਉਹਦੇ ਵਿੱਚ ਬਕਾਇਦਾ ਇਤਿਹਾਸਕ ਪੱਖ ਤੋਂ, ਰਾਜਨੀਤਿਕ ਪੱਖ ਤੋਂ, ਧਾਰਮਿਕ ਸਾਖੀਆਂ ਦੇ ਪੱਖ ਤੋਂ ਤਰਕ ਦਿੱਤੇ, ਦਲੀਲਾਂ ਦਿੱਤੀਆਂ ਕਿ ਜੀ ਤੁਸੀਂ ਝਟਕਾ ਮੀਟ ਤੋਂ ਸਿੱਖਾਂ ਨੂੰ ਦੂਰ ਕਿਵੇਂ ਕਰ ਸਕਦੇ ਹੋ, ਤੁਸੀਂ ਇਸ ਦਾ ਬ੍ਰਾਹਮਣੀਕਰਨ ਕਰ ਰਹੇ ਹੋ। ਤਾਂ ਬਾਹਰ ਮਤਲਬ ਕਿ ਉਸ ਸਨਾਤਨੀ ਧਰਮ ਦੀਆਂ ਰੋਹ ਰੀਤਾਂ ਹੋ ਸਕਦੀਆਂ ਜੀ ਜਿਹਦੇ ਵਿੱਚ ਇਹ ਹੁੰਦਾ ਕਿ ਮੀਟ ਮੱਛੀ ਤੋਂ ਦੂਰ ਰਹਿਣਾ। ਸਿੱਖੀ ਦੇ ਵਿੱਚ ਤਾਂ ਜੀ ਮਤਲਬ ਝਟਕਾ ਮਾਸ ਦੀ ਤਾਂ ਕਿਤੇ ਮਨਾਹੀ ਨਹੀਂ ਜੀ। ਤੇ ਉਹ ਤਾਂ ਉਹਨਾਂ ਨੇ ਗੁਰੂ ਸਾਹਿਬ ਦਾ ਹਵਾਲਾ ਦਿੱਤਾ ਵੀ ਕੁਰੂਕਸ਼ੇਤਰ ਦੇ ਵਿੱਚ ਜਦੋਂ ਉਹ ਲੱਗਿਆ ਸੀਗਾ ਮਤਲਬ ਗ੍ਰਹਿਣ, ਤਦ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਜੀ ਸਾਖੀ ਚ ਆਉਂਦਾ ਕਿ ਉਹਨਾਂ ਨੇ ਹਿਰਨ ਰਿੰਨ੍ਹ ਕੇ ਦਿਖਾਇਆ ਕਿ ਲਓ ਜੀ ਕੋਈ ਮਸਲਾ ਨਹੀਂ। ਫਿਰ ਉਹ ਕਹਿੰਦੇ ਜੀ ਇੱਥੇ ਤਾਂ 1935 ਦੇ ਵਿੱਚ ਝਟਕਾ ਕਾਨਫਰੰਸ ਕਰਨੀ ਪੈ ਗਈ ਸੀ। ਇਹਦਾ ਮਤਲਬ ਉਸ ਸਮੇਂ ਵੀ ਪਹਿਲਾਂ ਕਦੇ ਮਾਮਲੇ ਖੜੇ ਹੁੰਦੇ ਰਹੇ ਨੇ। ਸੋ ਕਹਿੰਦੇ ਕਿ ਬਕਾਇਦਾ ਤੌਰ ਤੇ 1935 ਝਟਕਾ ਕਾਨਫਰੰਸ ਹੋਈ ਹੈ। ਇਸ ਲਈ ਉਹਨਾਂ ਨੇ ਬਕਾਇਦਾ ਗੁਰੂ ਸਾਹਿਬਾਨ ਦੇ ਹਵਾਲੇ ਨਾਲ, ਇਹਨਾਂ ਦੇ ਹਵਾਲੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਸਾਜ਼ਿਸ਼ਨ ਸਿੱਖਾਂ ਨੂੰ ਇਹ ਤੋਂ ਦੂਰ ਕਰ ਰਹੀ ਹੈ ਜੀ ਇਹ, ਜਦੋਂ ਕਿ ਸਾਡੇ ਧਰਮ 'ਚ ਇਹਦੀ ਮਨਾਹੀ ਨਹੀਂ ਹੈ। ਹਾਂ, ਜੇ ਵਰਜਿਤ ਹੈ ਤਾਂ ਉਹ ਕਹਿੰਦੇ ਜੀ ਹਲਾਲ ਮੀਟ ਹੈ, ਝਟਕਾ ਨਹੀਂ ਹੈ ਵਰਜਿਤ। ਤੇ ਫਿਰ ਵੈਸੇ ਤੁਸੀਂ ਇਹ ਦੇਖਿਓ ਕਿ ਜਿੰਨੀਆਂ ਸੰਪਰਦਾਵਾਂ, ਜਿੰਨਾ ਡੇਰਾਦਾਰ, ਉੱਥੇ ਜਦੋਂ ਅੰਮ੍ਰਿਤ ਛਕਾਉਣ ਦੀ ਪ੍ਰਕਿਰਿਆ ਆਉਂਦੀ ਆ ਤਾਂ ਉੱਥੇ ਕਈ ਵਾਰ ਆਪੋ ਆਪਣੀ ਵਿਧਾ ਦੇ ਹਿਸਾਬ ਨਾਲ ਕਹਿ ਦਿੱਤਾ ਜਾਂਦਾ ਜੀ ਕਿ ਤੁਸੀਂ ਇਹਨਾਂ ਸਾਰੀਆਂ ਅਲਾਮਤਾਂ ਤੋਂ ਦੂਰ ਰਹਿਣਾ। ਦੂਏ ਪਾਸੇ ਹੁਣ ਇਹ ਹਵਾਲਾ ਜਿਹਦੇ ਵਿੱਚ ਕਿਹਾ ਜਾਂਦਾ ਕਿ ਐਦਾਂ ਮਤਲਬ ਡਲਾ ਖਾਣ ਤੋਂ, ਮੀਟ ਖਾਣ ਤੋਂ, ਝਟਕਾ ਖਾਣ ਤੋਂ ਕੋਈ ਮਨਾਹੀ ਨਹੀਂ ਹੈ। ਹੁਣ ਕਈ ਅੰਮ੍ਰਿਤਧਾਰੀ ਸਿੰਘ ਸ਼ਰੇਆਮ ਖਾ ਲੈਂਦੇ ਨੇ, ਕਈ ਕਹਿੰਦੇ ਵੀ ਚਲੋ ਮਾੜਾ ਜਿਹਾ ਓਹਲਾ ਕਰ ਲਓ ਜੀ, ਕੋਈ ਚੱਕਰ ਨਹੀਂ, ਕਈ ਇਹ ਤੋਂ ਬਿਲਕੁਲ ਦੂਰ ਨੇ। ਸੋ ਹੁਣ ਜਿਹੜੇ ਬਿਲਕੁਲ ਦੂਰ ਨੇ, ਕੀ ਉਹ ਬ੍ਰਾਹਮਣਵਾਦੀ ਦੇ ਸ਼ਿਕਾਰ ਨੇ? ਜਿਹੜੇ ਲੁੱਕ ਕੇ ਖਾਂਦੇ ਨੇ, ਫਿਰ ਉਹ ਕਿਹੜੇ ਡਰ ਭੈ ਚ ਲੁੱਕ ਕੇ ਖਾਂਦੇ ਨੇ? ਜਿਹੜੇ ਸ਼ਰੇਆਮ ਖਾਂਦੇ ਨੇ, ਦਾ ਮਤਲਬ ਉਹ ਇਸ ਹਵਾਲਿਆਂ ਦੇ ਆਧਾਰ ਦੇ ਉੱਤੇ ਆਪਣੇ ਆਪ ਨੂੰ ਸਹੀ ਕਰਾਰ ਦਿੰਦੇ ਨੇ। ਇਹ ਸਾਰੀ ਬਹਿਸ ਦੇ ਵਿੱਚ ਇਹ ਮੁੜ ਕੇ ਨਵੇਂ ਸਿਰੇ ਉਹ ਮੁੱਦਾ ਤਦ ਉੱਠਿਆ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜੀ ਇਹ ਸ਼ਹਿਰ ਪਵਿੱਤਰ ਨਗਰ ਨੇ ਤੇ ਇੱਥੋਂ ਮੀਟ ਦੀਆਂ ਦੁਕਾਨਾਂ ਵੀ ਬਾਹਰ ਜਾਣਗੀਆਂ, ਤੇ ਉਹਦੇ ਉੱਤੇ ਬੀਬੀ ਕਿਰਨਜੋਤ ਕੌਰ ਨੇ ਕਿਹਾ ਕਿ ਇਹ ਤਰੀਕਾਕਾਰ ਸਹੀ ਨਹੀਂ ਹੈ। ਜਦੋਂ ਕਿ ਇਸ ਫੈਸਲਿਆਂ ਨਾਲ ਕਈ ਵਪਾਰੀ, ਕਈ ਕਾਰੋਬਾਰੀ, ਕਈ ਹੋਟਲਾਂ ਢਾਬਿਆਂ ਵਾਲੇ ਵੀ ਆਪਣੇ ਆਪ ਨੂੰ ਪੀੜਤ ਮਹਿਸੂਸ ਕਰਦੇ ਨੇ। ਤੇ ਉਹਦੇ ਵਿੱਚ ਇਹ ਨਹੀਂਗਾ ਕਿ ਕਿਸੇ ਉਹ ਖਾਸ ਇੱਕ ਵਰਗ ਦੇ ਨੇ, ਖਾਸ ਇੱਕ ਧਰਮ ਦੇ ਨੇ, ਉਹਨਾਂ 'ਚ ਸਾਰਿਆਂ ਦੇ ਕਾਰੋਬਾਰ ਹੈਗੇ ਨੇ। ਸੋ ਇਸ ਲਈ ਉਹ ਇੱਕ ਵੱਖਰੀ ਚੁਣੌਤੀ ਖੜੀ ਹੈ। ਪਰ ਜਿਹੜੇ ਨੁਕਤੇ ਤੇ ਬੀਬੀ ਕਿਰਨਜੋਤ ਕੌਰ ਨੇ ਲਿਆ ਕੇ ਇਤਰਾਜ਼ ਖੜਾ ਕੀਤਾ, ਉਹਦਾ ਜਵਾਬ ਅਜੇ ਤੱਕ ਨਾ ਸਰਕਾਰ ਦੇ ਰਹੀ ਹੈ, ਨਾ ਉਸ ਦੇ ਉੱਤੇ ਕਿਸੇ ਪੰਥਕ ਧਿਰਾਂ ਨੇ ਉੱਤੇ ਕੋਈ ਨੁਕਤਾ ਖੜਾ ਕੀਤਾ, ਨਾ ਐਸਜੀਪੀਸੀ ਸਪਸ਼ਟੀਕਰਨ ਦੇਣ ਲਈ ਆਈ ਹੈ, ਨਾ akalidal ਬਾਦਲ ਧਿਰ ਨੇ ਜਾਂ ਕਿਸੇ ਹੋਰ ਦਲ ਨੇ ਕੋਈ ਇਹਦੇ ਤੇ ਟਿੱਕਾ ਟਿੱਪਣੀ ਕੀਤੀ ਹੈ। ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਪੋਸਟ ਨੂੰ ਲੈ ਕੇ ਜਾਂ ਇਹਦੀਆਂ ਅਖਬਾਰਾਂ, ਟੈਲੀਵਿਜ਼ਨ ਤੇ ਚੱਲ ਰਹੀ ਖਬਰਾਂ ਦੇ ਆਧਾਰ ਦੇ ਉੱਤੇ ਵੀ ਕੋਈ ਇਹਦੀ ਵਿਰੋਧਤਾ ਜਾਂ ਖੰਡਨ ਵੀ ਕਰਦਾ ਨਜ਼ਰ ਨਹੀਂ ਆਉਂਦਾ। ਥੱਲੇ ਜਿਹੜੇ ਕਮੈਂਟ ਨੇ ਮੈਂ ਉਹ ਦੇਖ ਰਿਹਾ, ਉਹਦੇ ਵਿੱਚ ਕਈਆਂ ਨੇ ਹਵਾਲਾ ਦਿੱਤਾ ਕਿ ਹਾਂਜੀ ਇਹ ਤਾਂ ਪ੍ਰਮਾਣਿਤ ਹੈ ਜੀ, ਇਹ ਤਾਂ ਹੋਣਾ ਚਾਹੀਦਾ ਜੀ, ਇੰਜ ਨਹੀਂ। ਕਈਆਂ ਨੇ ਕਿਹਾ ਕਿ ਚਲੋ ਛੱਡੋ ਜੀ ਇਸ ਨੂੰ, ਮੁੱਦੇ ਨੂੰ ਨਾ ਉਭਾਰੋ ਜੀ। ਪਰ ਬੀਬੀ ਕਿਰਨਜੋਤ ਕੌਰ ਨੇ ਇਸ ਨੂੰ ਸਿੱਧੇ ਪਲੇਟਫਾਰਮ ਤੇ ਲਿਆ ਕੇ ਇੱਕ ਨਵਾਂ ਸਵਾਲ ਨਵੀਂ ਚੁਣੌਤੀ ਦੇ ਰੂਪ 'ਚ ਖੜਾ ਕਰ ਦਿੱਤਾ। ਹੁਣ ਦੇਖਣਾ ਹੋਏਗਾ ਕਿ ਇਸ ਦੇ ਉੱਤੇ ਐਸਜੀਪੀਸੀ ਸਟੈਂਡ ਲੈਂਦੀ ਹੈ, ਕਿਉਂਕਿ ਬੀਬੀ ਕਿਰਨਜੋਤ ਕੌਰ ਐਸਜੀਪੀਸੀ ਦੇ ਮੈਂਬਰ ਵੀ ਨੇ, ਉਹ ਐਸਜੀਪੀਸੀ ਦੇ ਵਿੱਚ ਜਨਰਲ ਸਕੱਤਰ ਤੱਕ ਰਹੇ ਨੇ। ਕਿਰਪਾਲ ਸਿੰਘ ਬਡੂੰਗਰ ਨਾਲ ਉਹਨਾਂ ਨੇ ਚੰਗਾ ਕੰਮ ਕੀਤਾ ਹੈ, ਪਰਿਵਾਰ ਦਾ ਇਤਿਹਾਸਕ ਵੱਡਾ ਪਿਛੋਕੜ ਹੈ, ਸਿੱਖੀ ਸਿਧਾਂਤ ਤੋਂ ਤਰਕ ਆਧਾਰਿਤ ਗੱਲ ਕਰਨ ਤੋਂ ਉਹਨਾਂ ਨੂੰ ਜਾਣਿਆ ਜਾਂਦਾ। ਪਰ ਦੂਸਰਾ ਪੱਖ ਇਹ ਵੀ ਹੈ ਕਿ ਉਹ ਜੇ ਸਰਕਾਰ ਨਾਲ ਆਢਾ ਲੈ ਰਹੇ ਨੇ ਤਾਂ ਉਹ ਮੌਜੂਦਾ ਐਸਜੀਪੀਸੀ ਦੀ ਅਗਵਾਈ ਕਰਨ ਵਾਲੀ ਟੀਮ ਨਾਲ ਵੀ ਉਹਨਾਂ ਦੀ ਸਿੱਧੇ ਰੂਪ 'ਚ ਰਾਬਤਾ ਨਹੀਂ, ਉਹ ਸਾਹਮਣੇ ਖੜੇ ਨਜ਼ਰ ਆਉਂਦੇ ਨੇ, ਉਹ ਪੁਨਰ ਸੁਰਜੀਤ ਵਾਲੀਆਂ ਧਿਰਾਂ ਨਾਲ ਵੀ ਨਜ਼ਰ ਆਉਂਦੇ ਰਹੇ ਨੇ। ਸੋ ਉਧਰ ਵੀ ਉਹਨਾਂ ਦਾ ਰੱਖ ਰਖਾਵ ਪੈਰ ਧਰਾ ਹੈਗਾ ਤੇ ਇੱਧਰ akalidal ਬਾਦਲ ਧਿਰ ਨਾਲ ਵੀ ਅੱਜ ਉਹਨਾਂ ਦਾ ਕੋਈ ਰਿਸ਼ਤਾ ਸੁਖਾਵਾਂ ਨਹੀਂ ਹੈ। ਸੋ ਕੀ ਇਹ ਸਰਕਾਰ ਨੂੰ ਚੁਣੌਤੀ ਹੈ ਜਾਂ ਇਹ SGPC ਤੇ ਬਾਦਲ ਧਿਰ ਨੂੰ ਕਟਹਿਰੇ 'ਚ ਖੜਾ ਕਰਨ ਦੀ ਹੈ ਕਿ ਆਓ ਭਾਈ, ਤੁਸੀਂ ਬੋਲ ਸਕਦੇ ਹੋ ਇਸ ਮਸਲੇ ਤੇ ਕਿ ਨਹੀਂ, ਤੁਹਾਡੀ ਚੁੱਪੀ ਦਾ ਕੀ ਕਾਰਨ ਹੈ? ਸੋ ਇੱਕ ਤੀਰ ਨਾਲ ਦੋ ਨਿਸ਼ਾਨੇ ਨੇ, ਜਾਂ ਸੱਚਮੁੱਚ ਪੰਥਕ ਨੁਕਤੇ ਤੋਂ ਬੀਬੀ ਕਰਨਜੀਤ ਕੌਰ ਨੇ ਵਾਜਬ ਸਵਾਲ ਲਿਆ ਖੜਾ ਕੀਤਾ ਹੈ, ਜਿਹੜਾ ਬ੍ਰਾਹਮਣਵਾਦ ਦਾ ਹਵਾਲਾ ਦੇ ਕੇ ਉਹਨਾਂ ਨੁਕਤਾ ਸਾਂਝਾ ਕੀਤਾ ਕਿ ਉਹਨਾਂ ਨੇ ਸਿੱਖੀ ਦੇ ਅੰਦਰ ਹੀ ਜਿਹੜਾ ਡੇਰਾਵਾਦ ਪਨਪ ਗਿਆ ਉਸ ਨੂੰ ਨਿਸ਼ਾਨੇ ਤੇ ਲਿਆ। ਇਹ ਵੀ ਇੱਕ ਸਵਾਲ ਆ ਖੜਾ ਹੋਇਆ। ਸੋ ਇਹ ਕਈ ਪਹਿਲੂ ਨੇ ਜਿਹੜੇ ਉੱਭਰੇ ਨੇ, ਕੋਈ ਜਵਾਬ ਦੇਣ ਲਈ ਸਾਹਮਣੇ ਆਊਗਾ, ਵਜਨਦਾਰ ਧਿਰ, ਕੋਈ ਮਜ਼ਬੂਤ ਧਿਰ, ਕੋਈ ਪੰਥਕ ਸ਼ਖਸੀਅਤ, ਕੋਈ ਵਿਦਵਾਨ, ਉਸ ਤਰ੍ਹਾਂ ਦਾ ਇੰਤਜ਼ਾਰ ਹੈ। ਜਦੋਂ ਉਸ ਪਹਿਲੂ ਤੋਂ ਗੱਲ ਤੁਰੂਗੀ, ਆਪਾਂ ਫਿਰ ਇਸ ਤੇ ਗੱਲ ਕਰ ਲਾਂਗੇ। ਲਓ ਜੀ, ਪੰਜਾਬ ਦੇ ਵਿੱਚ ਚੜ੍ਹਦੇ ਸਾਲ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਹੋਏਗਾ। ਜਨਵਰੀ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਵਿਸ਼ੇਸ਼ ਇਜਲਾਸ ਸੱਦਣ ਜਾ ਰਹੀ ਹੈ ਔਰ ਵਿਸ਼ੇਸ਼ ਇਜਲਾਸ ਦਾ ਕਾਰਨ ਦੱਸਿਆ ਜਾ ਰਿਹਾ ਮੁੱਖ ਮੰਤਰੀ bhagwantmann ਹੋਰਾਂ ਦੇ ਹਵਾਲੇ ਨਾਲ ਕਿ ਵੀ ਮਨਰੇਗਾ ਦੇ ਵਿੱਚ ਜੋ ਉਹਦਾ ਸਰੂਪ ਬਦਲਿਆ ਜਾ ਰਿਹਾ, ਜੋ ਉਹਦੀ ਤਸਵੀਰ ਬਦਲੀ ਜਾ ਰਹੀ ਹੈ, ਜੋ ਉਹਦਾ ਬਣਤਰ ਨੂੰ, ਢਾਂਚੇ ਨੂੰ ਬਦਲਿਆ ਜਾ ਰਿਹਾ, ਉਹਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ। ਨਾਮ ਇੱਕ ਤਰੀਕਾ, ਕਿਉਂਕਿ ਇਸ ਨੂੰ ਜਬਰੀ ਗਿਣਤੀ ਮਿਣਤੀ ਦੇ ਦਮ ਤੇ ਉੱਤੇ, ਸੱਤਾ ਦੀ ਤਾਕਤ ਦੇ ਦਮ ਦੇ ਉੱਤੇ, ਵਿਰੋਧੀ ਧਿਰਾਂ ਦੇ ਵਿਰੋਧ ਦੇ ਬਾਵਜੂਦ, ਸਟੈਂਡਿੰਗ ਕਮੇਟੀ ਨੂੰ ਭੇਜਣ ਦੀ ਮੰਗ ਦੇ ਬਾਵਜੂਦ ਜਿਸ ਤਰ੍ਹਾਂ ਸੱਤਾਧਾਰੀ ਧਿਰ ਨੇ ਇਹਨੂੰ ਪਾਸ ਕੀਤਾ ਤੇ ਪਾਸ ਕਰਨ ਤੋਂ ਬਾਅਦ ਇਹ ਕਿਹਾ ਕਿ ਜੀ ਇਹ ਤਾਂ ਕੋਈ ਮਸਲਾ ਹੀ ਨਹੀਂਗਾ, ਅਸੀਂ ਤਾਂ 100 ਦਿਨ ਦੀ ਦਿਹਾੜੀ ਵਧਾ ਕੇ 125 ਦਿਨ ਦੀ ਕਰਤੀ, ਅਸੀਂ ਤਾਂ ਜੀ ਇਹਦੇ ਵਿੱਚ ਹੋਰ ਦਾਇਰਾ ਵਧਾਤਾ, ਅਸੀਂ ਤਾਂ ਮਜ਼ਦੂਰਾਂ ਦੇ ਲਈ ਸਹੂਲਤ ਬਣਾਤੀ ਜੀ, ਤੁਸੀਂ ਉਹੀ ਵਿਰੋਧ ਕਰੀ ਜਾਂਦੇ ਹੋ। ਨਾਲ ਇਹ ਕਹਿਤਾ ਕਿ ਅੱਛਾ, ਤੁਸੀਂ ਵੀ ਤਾਂ ਗਾਂਧੀ ਦਾ ਨਾਂ ਵੋਟਾਂ ਨੂੰ ਦੇਖ ਕੇ ਜੋੜਿਆ ਸੀ, ਜੇ ਤੁਸੀਂ ਗਾਂਧੀ ਦਾ ਨਾਂ ਬਾਅਦ ਚੋਂ ਜੋੜ ਸਕਦੇ ਹੋ, ਅਸੀਂ ਹਟਾ ਵੀ ਸਕਦੇ ਹਾਂ। ਪਹਿਲਾਂ ਕਿਹੜਾ ਗਾਂਧੀ ਦਾ ਨਾਂ ਸੀ? ਪਹਿਲਾਂ ਨਰੇਗਾ ਸੀ। ਨਰੇਗਾ ਤੋਂ ਜਦੋਂ ਮਨਰੇਗਾ ਬਣੀ ਤਾਂ ਗਾਂਧੀ ਦਾ ਨਾਮ ਨਾਲ ਜੁੜਿਆ। ਤੇ ਹੁਣ ਕਹਿੰਦੇ ਫਿਰ ਕਿਉਂਕਿ ਜੀ ਅਸੀਂ ਹਟਾਤਾ, ਅਸੀਂ ਹੁਣ ਵਿਕਸਿਤ ਭਾਰਤ ਉਸ ਤਰੀਕਾ ਕਰਨ ਰੱਖਿਆ ਜਿਹੜਾ ਸ਼ਾਰਟ 'ਚ ਜੀ ਰਾਮ ਜੀ ਜੀ ਬਣ ਗਿਆ। ਹੁਣ ਸੱਤਾਧਾਰੀ ਧਿਰ ਨੇ ਇਸ ਨੂੰ ਜਦੋਂ ਪਾਸ ਕਰ ਲਿਆ, ਤਦ ਮਾਹਿਰਾਂ ਨੇ ਜਦੋਂ ਤੱਥ ਸਾਹਮਣੇ ਰੱਖੇ ਕਿ ਭਾਈ ਇਹ ਧੋਖਾ ਹੈ ਸੂਬਿਆਂ ਨਾਲ, ਮਜ਼ਦੂਰਾਂ ਨਾਲ, ਕਿਰਤੀਆਂ ਨਾਲ, ਖਜ਼ਾਨੇ ਨਾਲ, ਅਧਿਕਾਰਾਂ ਨਾਲ, ਸਾਰਿਆਂ ਨਾਲ ਧੋਖਾ। ਉਹ ਕਹਿੰਦੇ ਵੀ ਅੱਜ ਦੀ ਤਰੀਕ 'ਚ ਰੁਜ਼ਗਾਰ ਮਿਲਿਆ 38 37 ਦਿਨ, 32 32 ਦਿਨ, 26 26 ਦਿਨ, ਦੇਸ਼ ਦੇ ਵਿੱਚ ਕਦੇ 50 ਦਿਨ ਤੋਂ ਉੱਪਰ ਨਹੀਂ ਗਿਆ 100 ਦਿਨ ਦਾ ਕਹਿ ਕੇ। ਤੁਹਾਡੇ ਰਾਜ ਦੇ ਵੀ ਲਗਾਤਾਰ ਟਰਮ ਆਈ ਜਾਂਦੀ ਹੈ ਨਰਿੰਦਰ modi ਹੋਰਾਂ ਦੇ ਰਾਜ ਦੀ ਵੀ, ਤਾਂ ਵੀ ਨਹੀਂ ਮਿਲਿਆ। ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਵੀ ਹਾਂ 125 ਦਿਨ ਮਿਲ ਜੂ? ਦੂਸਰਾ, ਤੁਸੀਂ ਕਹਿੰਦੇ ਹੋ ਜੀ ਹੁਣ ਸਾਰਾ ਬਜਟ ਜਿਹੜਾ ਮਜ਼ਦੂਰੀ ਦਾ ਉਹ ਸੂਬਾ ਨਹੀਂ ਦਊਗਾ, ਮਤਲਬ ਕੇਂਦਰ ਨਹੀਂ ਦਊਗਾ, ਸੂਬੇ ਨੂੰ 40% ਪਾਉਣਾ ਪਊਗਾ। ਪਹਿਲਾਂ ਮਜ਼ਦੂਰੀ ਦਾ ਪੂਰਾ ਬਜਟ ਕੇਂਦਰ ਦਿੰਦਾ ਸੀ, ਸਮਾਨ ਦਾ ਤੇ ਮਾਹਰ ਲੇਬਰ ਦਾ ਜਿਹੜਾ ਸਕਿਲਡ ਲੇਬਰ ਹੈ ਜਿਹੜਾ ਹੈ ਨਾ, ਉਹਨਾਂ ਦਾ ਤੇ ਸਮਾਨ ਦਾ ਖਰਚਾ ਉਹ ਮਤਲਬ 75-25 ਹੁੰਦਾ ਸੀ। ਹੁਣ ਉਹ ਸਾਰਾ ਹੀ 60-40 ਕਰਤਾ, ਮਤਲਬ ਕੇਂਦਰ 60%, 40% ਸੂਬਾ। ਤੇ ਹੁਣ ਸੂਬਿਆਂ ਦੀ ਸਥਿਤੀ ਕੀ ਹੈ ਤਾਂ ਆਪਾਂ ਵਾਕਫ ਹਾਂ, ਇਸ ਨੂੰ ਲੈ ਕੇ ਸੂਬਿਆਂ ਦੇ ਅੰਦਰ ਚਰਚਾ ਹੋਣੀ ਹੋਣੀ ਸੀ।
ਦੂਜੇ ਪਾਸੇ congress ਇਹਦੇ ਵਿਰੋਧ 'ਚ ਖੜੀ ਹੈ ਤੇ ਉਹਨਾਂ ਦੀਆਂ ਭਾਈਵਾਲ ਪਾਰਟੀਆਂ ਇਹਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ। ਉਹ ਕਹਿੰਦੇ ਨਾਮ ਬਦਲਣ ਦਾ ਖੇਡ ਨਹੀਂ, ਅਸਲੀ ਤਾਂ ਸਰੂਪ ਬਦਲਣ ਦਾ ਖੇਡ ਹੈ। ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਿਰਤੀ ਜਥੇਬੰਦੀਆਂ, ਹੋਰ ਸਮਾਜਿਕ ਜਥੇਬੰਦੀਆਂ ਉਹ ਇਹਦੇ ਖਿਲਾਫ ਆ ਗਈਆਂ। ਹੁਣ ਤੁਸੀਂ ਉਦਾਹਰਨ ਵਜੋਂ ਜੇ ਸਮਝਣਾ ਹੋਵੇ, ਮਤਲਬ ਕਰੀਬ ਕਰੀਬ ਜਿਹੜਾ ਬਜਟ ਹੈ ਇਸ ਸਾਲ ਦਾ ਉਹ 8600 ਕਰੋੜ ਹੈ। ਉਹਦੇ ਵਿੱਚੋਂ ਮਤਲਬ ਜੇ ਹੁਣ 60% ਹੀ ਕੇਂਦਰ ਨੇ ਜਾਰੀ ਕਰਨਾ ਹੈ ਤਾਂ 2800 ਕਰੋੜ ਬਚ ਗਿਆ ਤੇ ਉਹ ਸੂਬਿਆਂ ਦੇ ਗਲ ਪੈ ਗਿਆ। ਸਰਦਾਰ ਹਮੀਰ ਸਿੰਘ ਜੀ ਇਹਦੇ ਬਹੁਤ ਮਾਹਰ ਨੇ, ਉਹ ਬੜੇ ਬਰੀਕੀ ਨਾਲ ਅੰਕੜੇ ਸਾਂਝੇ ਕਰਦੇ ਨੇ ਤੇ ਉਹ ਦੱਸ ਰਹੇ ਸੀ ਕੁਝ ਕਿ ਇਦਾਂ ਫਿਰ ਇਹ ਤਾਂ ਪੰਜਾਬ ਦੇ ਗਲ ਪੈ ਜਾਊਗਾ, ਸੂਬਿਆਂ ਦੇ ਗਲ ਪੈ ਜਾਊਗਾ ਇੰਨਾ ਬਜਟ ਤਾਂ। ਤੇ ਇਸ ਤਰੀਕਾ ਕਰਨ ਨਾਲ ਤੁਸੀਂ ਤੈਅ ਬਜਟ ਤੋਂ ਵੀ ਬਚਾ ਰਹੇ ਹੋ, ਇਹ ਵੀ ਧੋਖਾ। ਅਗਲੀ ਵਾਰ ਤੋਂ ਤੁਸੀਂ ਫਾਰਮੂਲਾ ਹੀ ਨਵਾਂ ਲਿਆਂਦਾ ਤੇ ਜਿਹੜੀਆਂ ਸਕੀਮਾਂ ਇਦਾਂ ਸੂਬਿਆਂ ਨਾਲ ਵੰਡ ਕੇ ਆਈਆਂ ਉਹਨੇ ਦਮ ਤੋੜੇ, ਇਸ ਲਈ ਇਹ ਦਮ ਵੀ ਤੋੜੂਗੀ। ਚਲੋ ਹੁਣ ਕਿੰਨਾ ਕੁ ਬੜਾ ਵਿਰੋਧ ਖੜਾ ਕਰ ਪਾਊਗੀ congress ਪਾਰਟੀ, ਇਹ ਦੇਖਣ ਵਾਲੀ ਗੱਲ ਹੋਏਗੀ। ਕਿੰਨਾ ਕੁ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਮਜ਼ਦੂਰਾਂ ਦੇ ਨਾਲ ਖੜ ਕੇ ਲੜਦੀਆਂ ਨੇ, ਇਹ ਦੇਖਣ ਵਾਲੀ ਗੱਲ ਹੋਊਗੀ। ਤੇ ਕਿੰਨਾ ਕੁ ਪੰਜਾਬ ਸਰਕਾਰ ਇਸ ਵਿਸ਼ੇਸ਼ ਇਜਲਾਸ ਦੇ ਵਿੱਚ ਆਪਣਾ ਸੁਨੇਹਾ ਦਿੱਲੀ ਤੱਕ ਪਹੁੰਚਾ ਪਾਉਂਦੀ ਹੈ ਕਿ ਮਹਿਜ ਇਹ ਰਸਮ ਹੋਊਗੀ, ਇਹ ਦੇਖਣ ਵਾਲੀ ਗੱਲ ਹੋਊਗੀ। ਸੋ ਇਹਨਾਂ ਨੁਕਤਿਆਂ ਤੇ ਨਜ਼ਰ ਰੱਖਾਂਗੇ। ਪਰ ਇੱਕ ਨੁਕਤਾ ਹੋਰ ਹੈ ਜਨਾਬ, ਉਹ ਨੁਕਤਾ ਹੈ, ਜੇ ਆਪਾਂ ਨਵੇਂ ਖਬਰ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਉਹ ਖਬਰ ਇਹ ਹੈ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਵਾਲੀ ਪਟੀਸ਼ਨ ਦੇ ਉੱਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ। ਹੁਣ ਸਰਕਾਰ ਲਈ ਇਹ ਵੀ ਦੇਖੋ, ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਅੰਦਰ ਹੈ ਤੇ ਉਸ ਦੀ ਜਿਵੇਂ ਘੇਰਾਬੰਦੀ ਹੈ, ਉਸ ਘੇਰਾਬੰਦੀ 'ਚੋਂ ਇੰਜ ਲੱਗ ਰਿਹਾ ਕਿ ਜਿਵੇਂ ਉਹਦਾ ਨਿਕਲਣਾ ਮੁਸ਼ਕਲ ਹੋਇਆ। ਉਸਨੇ ਅਦਾਲਤਾਂ ਦੇ ਬੂਹੇ ਖੜਕਾਏ, ਜ਼ਮਾਨਤ ਲਈ ਪਟੀਸ਼ਨ ਪਾਈ ਹੈ ਨਾ, ਹਾਈ ਕੋਰਟ ਤੱਕ ਗਏ, ਲੰਮਾ ਸਮਾਂ ਲਟਕਦਾ ਰਿਹਾ, ਪ੍ਰਕਿਰਿਆ ਸਿਰੇ ਨਹੀਂ ਲੱਗਦੀ, ਹਾਂ ਨਾ ਦੇ ਵਿੱਚ ਫੈਸਲਾ ਨਹੀਂ ਹੁੰਦਾ। ਆਖਰ ਹੁਣ ਉੱਥੋਂ ਜਦੋਂ ਕੁਝ ਨਹੀਂ ਗੱਲ ਤਣ ਪੱਤਣ ਲੱਗੀ ਤਾਂ ਉਹਨੇ ਸੁਪਰੀਮ ਕੋਰਟ ਦਾ ਰੁਖ ਕੀਤਾ। ਸਰਕਾਰ ਪੰਜਾਬ 'ਚ ਇਹ ਪ੍ਰਚਾਰ ਰਹੀ ਹੈ ਕਿ ਅਸੀਂ ਬੜੇ ਨਸ਼ੇ ਦੇ ਤਸਕਰ ਨੂੰ ਅੰਦਰ ਕੀਤਾ ਹੋਇਆ, ਕੇਸ ਹੈਗਾ ਜੀ ਆਮਦਨ ਤੋਂ ਵੱਧ ਦਾ, ਜਿਹੜੇ ਉਹ ਪੁਰਾਣਾ ਕੇਸ ਹੈ ਅਜਿਹਾ ਨਸ਼ੇ ਦੇ ਮਾਮਲੇ 'ਚ ਸਿੱਟਾਂ ਬਣੀਆਂ ਸਾਰਾ ਹੁਣ ਉਹ 'ਚ ਚਲਾਨ ਤੱਕ ਨਹੀਂ ਪੇਸ਼ ਹੁੰਦਾ, ਉਹ 'ਚ ਪ੍ਰਕਿਰਿਆ ਨਹੀਂ ਅੱਗੇ ਤੁਰਦੀ। ਪਰ ਇੱਧਰ ਇਸ ਮਾਮਲੇ 'ਚ ਪ੍ਰਕਿਰਿਆ ਅੱਗੇ ਤੁਰਦੀ ਆ ਤਾਂ ਉਹ ਜ਼ਮਾਨਤ ਵਾਲਾ ਮਸਲਾ ਉਲਝ ਗਿਆ। ਹੁਣ ਸੁਪਰੀਮ ਕੋਰਟ 'ਚ ਜਦੋਂ ਬਿਕਰਮ ਮਜੀਠੀਆ ਦੀ ਧਿਰ ਪਹੁੰਚੀ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਉੱਤੇ ਆਪਣਾ ਪੱਖ ਰੱਖਣ ਦੇ ਲਈ, ਆਪਣੀ ਦਲੀਲ ਰੱਖਣ ਦੇ ਲਈ, ਕਿਉਂ ਜ਼ਮਾਨਤ ਦੇ ਲਈ ਤੁਸੀਂ ਅੜਿੱਕਾ ਬਣਦੇ ਹੋ, ਕੀ ਤੁਸੀਂ ਕਹਿੰਦੇ ਹੋ ਕਿ ਜ਼ਮਾਨਤ ਨਹੀਂ ਮਿਲਣੀ ਚਾਹੀਦੀ, ਜੇ ਮਿਲ ਜਾਂਦੀ ਹੈ ਤਾਂ ਕਿਹੜੀ ਗੱਲ ਤੇ ਅਸਰ ਪਊਗਾ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਕੀ ਕਰ ਲੂਗਾ ਉਹ, ਜਾਂ ਉੱਥੇ ਕਹਿ ਪਾਉਂਗੇ ਆਪਣੇ ਜਵਾਬ ਦੇ ਵਿੱਚ ਕਿ ਨਹੀਂ ਜੀ ਤਾਂ ਡਰੱਗ ਦਾ ਮਾਮਲਾ ਹੈ, ਇਹ ਤਾਂ ਮਤਲਬ ਪੰਜਾਬ 'ਚੋਂ ਡਰੱਗ ਬੰਦ ਹੋ ਜਾਣੀ ਚਾਹੀਦੀ ਹੈ ਜੇ ਸਭ ਤੋਂ ਬੜਾ ਤਸਕਰ ਤੁਹਾਡੇ ਕੋਲ ਫੜਿਆ ਗਿਆ। ਪਰ ਪੰਜਾਬ 'ਚ ਤਾਂ ਨਿੱਤ ਦਿਨ ਮੌਤਾਂ, ਨਿੱਤ ਦਿਨ ਮਸਲੇ ਉਸੇ ਤਰ੍ਹਾਂ ਨੇ। ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਜਦੋਂ ਜ਼ਮਾਨਤ ਦੀ ਪਟੀਸ਼ਨ ਗਈ ਤਾਂ ਉਸ ਆਧਾਰ ਦੇ ਉੱਤੇ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਜਾਰੀ ਹੋਇਆ। ਉਹ ਨੋਟਿਸ 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਦਾ ਹੈ। ਵੈਸੇ ਜਵਾਬ ਤਾਂ ਅੰਮ੍ਰਿਤਪਾਲ ਸਿੰਘ ਨੇ ਬਹੁਤ ਮੰਗਿਆ ਸੀ ਕਿ ਜਨਾਬ, ਮੇਰੇ ਸਵਾਲ ਦਾ ਜਵਾਬ ਤਾਂ ਦੇ ਦਿਓ ਕਿ ਮੈਂ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਆਇਆ, ਮੈਂ ਸੰਵਿਧਾਨ ਅਨੁਸਾਰ ਸਹੁੰ ਵੀ ਚੱਕ ਲਈ ਹੈ, ਮੈਂ ਹੋਰ ਮੈਂਬਰ ਪਾਰਲੀਮੈਂਟ ਵਾਂਗ ਆਪਣੇ ਹਲਕੇ ਦੀ ਗੱਲ ਰੱਖਣਾ ਚਾਹੁੰਦਾ, ਹੋਰ ਮੈਂਬਰ ਪਾਰਲੀਮੈਂਟ ਮੇਰੇ ਹਲਕੇ ਨੂੰ ਜਿਹੜਾ ਫੰਡ ਮਿਲਿਆ ਮੈਂ ਉਹ ਹਲਕੇ ਚਲਾਉਣਾ ਚਾਹੁੰਦਾ। ਕਹਿੰਦੇ ਨਹੀਂ ਜੀ, ਇਹ ਤਾਂ ਜੀ ਐਸਐਸਪੀ ਇਤਰਾਜ਼ ਹੈ ਜੀ, ਇਹ ਤਾਂ ਡੀਸੀ ਦਾ ਇਤਰਾਜ਼ ਹੈ ਜੀ, ਪੰਜਾਬ ਸਰਕਾਰ ਨੂੰ ਲੱਗਦਾ ਜੀ, ਉਹਦੇ ਵਕੀਲਾਂ ਨੂੰ ਲੱਗਦਾ ਜੀ, ਅੱਗ ਲੱਗ ਜੂਗੀ ਉਹਦੇ ਬਿਆਨਾਂ ਨਾਲ, ਉਹਦੇ ਬੋਲਾਂ ਨਾਲ। ਤੇ ਜੇ ਰਾਜਨੀਤੀ ਨੇ ਚਾਹਿਆ ਤਾਂ ਕੱਲ੍ਹ ਨੂੰ ਅੰਮ੍ਰਿਤਪਾਲ ਬਾਹਰ ਵੀ ਆ ਸਕਦਾ, ਤੇ ਜੇ ਰਾਜਨੀਤੀ ਨਹੀਂ ਚਾਹੁੰਦੀ ਤਾਂ ਨਹੀਂ ਬਾਹਰ। ਪਰ ਕਾਨੂੰਨੀ ਪ੍ਰਕਿਰਿਆ 'ਚ ਮਾਮਲਾ ਲਟਕਿਆ, ਲਟਕਿਆ ਇਸ ਕਦਰ ਕਿ ਜੀ ਕਦੇ ਵਕੀਲਾਂ ਦੀ ਹੜਤਾਲ ਆ ਗਈ, ਕਦੇ ਕੋਈ ਮਸਲਾ ਬਣ ਗਿਆ, ਕਦੇ ਜਵਾਬ ਸਮੇਂ ਸਿਰ ਨਹੀਂ ਆਇਆ, ਕਦੇ ਜਵਾਬ ਤੇ ਤਸੱਲੀ ਨਹੀਂ ਸੀ, ਕਦੇ ਡੀਸੀ ਵਾਲਾ ਜਵਾਬ ਨਹੀਂ, ਸਿੱਧਾ ਜਵਾਬ ਆਵੇ, ਮੈਂ ਵਿਸਥਾਰਤਾ ਆਵੇ, ਤੇ ਕਰਦਿਆਂ ਕਰਦਿਆਂ ਹੜਤਾਲਾਂ ਦੇ ਚੱਕਰ 'ਚ ਆ ਲੰਘ ਗਿਆ ਭਾਈ। ਅੱਜ ਆਖਰੀ ਦਿਨ ਹੈ, ਨਿਬੜ ਗਿਆ ਅੱਜ ਸੈਸ਼ਨ, ਸਰਦ ਰੁੱਤ ਇਜਲਾਸ। ਜਦੋਂ ਸੈਸ਼ਨ ਨਿਬੜ ਗਿਆ ਫਿਰ ਕਹਿੰਦੇ ਜੀ ਪਟੀਸ਼ਨ ਦਾ ਨਿਪਟਾਰਾ ਹੋ ਗਿਆ। ਨਿਪਟਾਰਾ ਨਹੀਂ ਹੋਇਆ ਜਨਾਬ। ਨਿਪਟਾਰਾ ਤਾਂ ਹੁੰਦਾ ਜੇ ਤੁਸੀਂ ਕਹਿੰਦੇ ਕਿ ਅਗਲੀ ਵਾਰ ਤੋਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਅੰਮ੍ਰਿਤਪਾਲ ਨੂੰ ਪੈਰੋਲ, ਜਾਂ ਨਿਪਟਾਰਾ ਤਾਂ ਹੁੰਦਾ ਤੁਸੀਂ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਮਿਲ ਸਕਦੀ ਅਗਲੀ ਵਾਰ ਵੀ, ਫਿਰ ਨਵੀਂ ਪਟੀਸ਼ਨ ਪਾਉਣੀ ਕੋਈ ਜਾਂਦਾ ਇਹਦੇ ਤੇ ਉਹ ਨਿਪਟਾਰਾ ਕਰਦੇ, ਉਹ ਵੀ ਨਹੀਂ ਹੋਇਆ। ਤੇ ਅੱਜ ਦੀ ਤਰੀਕ 'ਚ ਵੀ ਫੈਸਲਾ ਨਹੀਂ ਹੋਇਆ, ਅਗਲੇ ਲਈ ਵੀ ਕੋਈ ਰਾਹ ਨਹੀਂ, ਜਾਂ ਰਾਹ ਬੰਦ ਕਰੋ ਜਾਂ ਰਾਹ ਖੋਲੋ। ਅੱਧ ਵਾਟੇ ਲਟਕਾਉਣਾ ਇਸ ਨੂੰ ਨਿਪਟਾਰਾ ਨਹੀਂ ਕਹਿੰਦੇ। ਪਰ ਮਾਨਯੋਗ ਅਦਾਲਤ ਦੇ ਹਵਾਲੇ ਨਾਲ ਕਿ ਹਾਈ ਕੋਰਟ ਨੇ ਫਿਰ ਕਹਿੰਦੇ ਹੁਣ ਅਰਥ ਹੀ ਕੀ ਰਹਿ ਗਿਆ ਜਦੋਂ ਹਿੱਸਾ ਹੀ ਨਹੀਂ ਲੈ ਸਕਦਾ, ਇਸ ਲਈ ਫਿਰ ਬੰਦ ਕਰੋ ਜੀ। ਲਓ ਜੀ, ਫਾਈਲ ਬੰਦ ਹੋ ਗਈ। ਬਹੁਤ ਬਹੁਤ ਧੰਨਵਾਦ।